ਹਾਂਜੀ, ਹੋਰ ਸੁਣਾਓ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਤੇ ਆਪਾਂ ਬਣਾ ਰਹੇ ਹਾਂ ਸਾਗ ਢਾਬੇ ਤੇ ਜੀ। ਤੇ ਉਧਰੋਂ ਦਲੀਪ, ਤੂੰ ਆ ਦੇਗਾ ਧੋ ਕੇ ਉਹ ਚ ਪਾਣੀ ਪਾ ਪੁੱਤ, ਪਾਣੀ ਗਰਮ ਕਰਨਾ ਧਰ, ਤੈਨੂੰ ਕੰਮ ਲਾਉਣਾ ਮੈਂ। ਤੇ ਇੱਥੇ ਨਾ ਜਿੱਥੇ ਅਸੀਂ ਰਹਿੰਦੇ ਆ ਬਾਈ, ਇਹਦੇ ਨਾਲ ਪਿੰਡਾਂ 'ਚ ਰਾਤ ਨੂੰ ਨਾ ਨਸ਼ੇ ਪੱਤੇ ਵਾਲੇ ਲੁੱਟਦੇ ਬਹੁਤ ਆ। ਸਾਡੇ ਆਹ ਜਾਣ ਲੱਗੇ ਪਿੰਡ ਨੂੰ ਜਵਾਕ ਜੀ, ਰਾਤ ਨੂੰ ਇਹਨਾਂ ਮਗਰ ਪੈ ਗਏ, ਇਹਨਾਂ ਨੇ ਕਿਸੇ ਦੇ ਘਰੇ ਜਾ ਕੇ ਬਚੇ ਇਹ। ਤੇ ਮਸਾਂ ਬਚ ਬੁੱਝ ਕੇ ਨਿਕਲੇ। ਛੇਤੀ ਲਾ ਪੁੱਤ, ਲੰਬਾ ਕਰ ਕਰ ਲਾਈ ਚੱਲ। ਤੇ ਇਹਨਾਂ ਨੇ ਨਾ ਆ ਕੇ ਸਾਨੂੰ ਦੱਸਿਆ ਵੀ ਮਸਾਂ ਹੀ ਬਚੇ ਬਈ ਅੱਜ ਅਸੀਂ ਤਾਂ। ਮੈਂ ਕਿਹਾ ਵੀ ਚਲੋ ਸ਼ੁਕਰ ਆ ਬਚ ਤਾਂ ਗਏ ਮੈਂ ਕਿਹਾ। ਤੇ ਦੂਜੇ ਦਿਨ ਸਾਡੇ ਦੂਜੇ ਬੰਦੇ ਨੇ ਜਾਣਾ ਸੀਗਾ ਨਾ, ਤਿੰਨ ਕੁ ਦਿਨ ਬਾਅਦ, ਉਧਰੋਂ ਸਾਡੇ ਇਹ ਦਲੀਪ ਵਰਗੇ ਕਹਿੰਦੇ ਅਸੀਂ ਜਾਣਾ ਪਿੰਡ। ਤੇ ਸਾਡੇ ਕੋਲੇ ਮੁੰਡਾ ਰੋਟੀਆਂ ਲਾਉਂਦਾ ਬਾਘੇ ਪੁਰਾਣੇ ਤੋਂ ਦਰਸ਼ਨ, ਉਹ ਕਹਿੰਦਾ ਯਾਰ ਮੈਂ ਵੀ ਜਾਣਾ ਬਾਬਾ ਜੀ। ਮੈਂ ਕਿਹਾ ਚੱਲ ਜਾਂਦੇ ਰਹੋ। ਤੇ ਭਾਈ ਇਧਰੋਂ ਲਾ ਲਏ ਪੈਗ ਸਾਡੇ ਵਾਲੇ ਬੰਦੇ ਨੇ ਦੂਜੇ ਨੇ, ਉਹ ਡਿਸਿਪਲਿਨ ਚ ਆ ਜਾਂਦਾ ਪੈਗ ਲਾ ਕੇ, ਫੌਜੀਆਂ ਵਾਲੇ ਕਾਨੂੰਨ ਆ ਉਹਦੇ ਕੋਲੇ। ਉਹ ਜੋ ਪੈਗ ਲਾ ਲੈਂਦਾ, ਉਹ ਕਹਿੰਦਾ ਓ ਦਲੀਪ ਬੇਟਾ ਇੱਧਰ ਆਓ, ਬਾਬਾ ਜੀ ਕੋਲੇ ਬੈਠੋ। ਠੀਕ ਹੈ ਬਾਬਾ ਜੀ, ਇਹਨਾਂ ਨੂੰ ਸਮਝਾਓ ਕੰਮ। ਮੈਂ ਕਿਹਾ ਦਿਨੇ ਸਮਝਾ ਦਿਆਂਗੇ, ਤੂੰ ਜਾ ਵੜਾ, ਹਨੇਰਾ ਹੋ ਗਿਆ, ਤੂੰ ਜਾ ਵੜਾ ਨਾ। ਇੱਕ ਮਿੰਟ ਸਾਇਲੈਂਟ। ਦੇਖੋ ਜਿੰਨੀ ਮੈਂ ਗੱਲ ਕਹਿਣਾ ਉਨੀ ਕਰੋ, ਦੇਖੋ ਸਮਝਾਓ ਇਹਨਾਂ ਨੂੰ। ਹਾਂ ਦਰਸ਼ਨ ਇੱਧਰ ਆਓ ਬੇਟਾ, ਗੱਲ ਸੁਣੋ ਬੇਟਾ, ਬੈਠੋ ਬੇਟਾ। ਦੇਖੋ ਇਹ ਗੱਲ ਆਈ ਨਹੀਂ ਹੁੰਦੀ, ਗੁੱਸੇ ਵਾਲੀ ਗੱਲ ਨਹੀਂ ਹੁੰਦੀ ਬੇਟਾ, ਕੰਮ ਹੈ, ਕੰਮ ਨੂੰ ਕੰਮ ਸਮਝੋ ਬੇਟਾ। ਉਹ ਮੈਂ ਕਿਹਾ ਆਪਾਂ ਸਾਰੀ ਦਿਹਾੜੀ ਤੇ ਫਿਰਦੇ ਆ ਯਾਰ, ਤੜਕੇ ਕਰ ਲਾਂਗੇ ਆਪਾਂ, ਤੇ ਤੂੰ ਜਾ। ਨਾਲੇ ਮੈਂ ਕਿਹਾ ਇਹਨਾਂ ਦੀ ਬੱਸ ਲੰਘਦੀ ਆ, ਅੱਠ ਵੱਜ ਗਏ। ਮੈਂ ਕਿਹਾ ਨਾ ਮੇਰੀ ਗੱਲ ਸੁਣੋ, ਹਜੇ ਮੈਂ ਕੱਚਾ ਤੇ ਬੇਟਾ ਬੈਠੋ ਬੈਠੋ ਕਰਕੇ। ਮੈਂ ਕਿਹਾ ਉਹ ਜਾ ਵੜਾ ਗਾਂਹ, ਲੁੱਟਣ ਵਾਲੇ ਬੰਦੇ, ਲੁੱਟਣ ਵਾਲੇ ਮੈਨੂੰ। ਮੈਂ ਕਿਹਾ ਉਹ ਅੱਛਾ, ਉਹ ਕਿੱਥੇ ਕੱਚੀਆਂ ਗੋਲੀਆਂ। ਮੈਂ ਕਿਹਾ ਵੀ ਠੀਕ ਆ ਫਿਰ, ਤੈਨੂੰ ਨਹੀਂ ਕੁਛ ਕਹਿੰਦੇ। ਫਿਰ ਬੈਠਾ ਰਿਹਾ, ਨੌ ਵਜੇ ਉੱਠ ਗਿਆ। ਉਹਨਾਂ ਨੇ ਮੂਹਰੇ ਰੱਸਾ ਲਾ ਲਿਆ। ਜਦੋਂ ਨੇੜੇ ਗਿਆ ਉਹਨਾਂ ਨੇ ਰੱਸਾ ਖਿੱਚਤਾ, ਵਿੱਚ ਚੜ੍ਹ ਕੇ ਹੋ ਗਿਆ। ਉੱਤੋਂ ਉਹਨਾਂ ਨੇ ਕੁੱਟਿਆ, ਫੋਨ ਵੀ ਲੈ ਗਏ, ਸਾਰਾ ਕੁਝ ਲੈ ਗਏ। ਤੇ ਹਰਫ ਲਿਆ ਵਾ ਕਿ ਇਹ ਤੋਂ ਫੋਨ ਲਵਾਈ ਜਾਵੇ ਸਾਡੇ ਨੰਬਰ ਤੇ ਤੇ ਲਵਾਈ ਜਾਵੇ ਗਲਤ। ਤੜਕੇ ਅਸੀਂ ਆਖਿਆ ਯਾਰ ਫੋਨ ਬੰਦ ਆ ਤੇ ਬੰਦਾ ਉੱਠਦਾ ਕਿਉਂ ਨਹੀਂ? ਉਹਦਾ ਘਰ ਵਾਲੇ ਫੋਨ ਤੋਂ ਫੋਨ ਆਇਆ, ਕਹਿੰਦਾ ਬੜੇ ਹਜੋ। ਮੈਂ ਕਿਹਾ ਹਾਂ। ਉਹ ਮੈਂ ਕਿਹਾ ਇਹ ਕਾਹਤੋਂ ਬੋਲਦਾ? ਉਹ ਦੰਦ ਨਿਕਲ ਕੇ ਯਾਰ, ਮੈਂ ਕਿਹਾ ਬੰਦੇ ਐ ਅੱਜ ਮੈਂ ਹਟਾਂ ਅੱਗੇ। ਮੈਂ ਕਿਹਾ ਤੈਨੂੰ ਮੈਂ ਕੀ ਕਿਹਾ ਸੀ? ਨਹੀਂ ਚਲੋ ਉਹ ਤਾਂ ਹੁਣ ਗੱਲ ਹੋ ਗਈ ਤੇ ਫੋਨ ਕਾਹਤੋਂ ਨਹੀਂ ਚੱਕਿਆ? ਮੈਂ ਕਿਹਾ ਫੋਨ ਆਇਆ ਹੀ ਨਹੀਂ।
ਮੈਂ ਕਿਹਾ ਜੇ ਇੱਕ ਵੀ ਆਇਆ ਤਾਂ ਦੱਸੀ ਆ ਕੇ ਯਾਰ ਫੜਿਆ ਵਾ, ਮੂਹਰਲਾ ਨੰਬਰ ਗਲਤ ਲਾ ਗਿਆ, ਉਹ ਉਹਨੂੰ ਹੋਰ ਹੀ ਲਾਈ ਲੂਈ ਗਿਆ। ਤੇ ਗੱਲ ਇਹ ਆ ਵੀ ਮੁੜ ਕੇ ਭਰਾਵਾ ਹੁਣ ਉਹ ਵਿੰਗਾ ਟੇਢਾ ਜਿਹਾ ਹੋ ਕੇ ਆ ਗਿਆ। ਮੈਂ ਕਿਹਾ ਵੀ ਕਿਵੇਂ ਆ ਤੂੰ? ਤਾਂ ਕਹਿੰਦੇ ਮੇਰੇ ਕੋਈ ਨੇੜੇ ਨਹੀਂ ਆਉਂਦਾ। ਦਾਰੂ ਇਹੋ ਜਿਹੀ ਚੀਜ਼ ਹੈ, ਐਡਾ ਹੌਸਲਾ ਦੇ ਕੇ ਬੰਦੇ ਨੂੰ ਮਰਾ ਦਿੰਦੀ ਹੈ। ਹੁਣ ਭਰਾਵਾ ਕਈ ਥਾਵਾਂ ਤੇ ਮੋਰੀਆਂ ਜਿਹੀਆਂ ਕਰੀਆਂ ਪਈਆਂ, ਪਤਾ ਨਹੀਂ ਕੀ ਸਰੀਏ ਮਾਰੇ ਉਹਨਾਂ ਨੇ, ਰੱਬ ਜਾਣੇ ਕਿਹੜਾ ਡੰਡਾ ਫੇਰਿਆ ਸਾਡੇ ਬੰਦੇ ਦੇ ਭਾਈ। ਹੁਣ ਉਹਦੇ ਪੱਟੀਆਂ ਕਰਾਉਂਦੇ ਫਿਰਦੇ ਆ ਵੀ ਸਭ ਇਹਦਾ। ਮੈਂ ਕਿਹਾ ਕਰਾ ਲਾ, ਚੱਲ ਕੋਈ ਨਾ, ਠੀਕ ਹੋ ਜਾਏਗਾ, ਹੌਸਲਾ ਰੱਖ ਭਾਈ। ਮੈਂ ਕਿਹਾ ਹੁਣ ਤਾਂ ਆਹੀ ਕਹਿ ਸਕਦੇ ਹਾਂ ਅਸੀਂ ਹਨਾ ਵੀ ਹਰੇ ਜਾ ਜਾਂਦੀ ਨਹੀਂ ਕਰ। ਮੈਂ ਕਿਹਾ ਤੇਰਾ ਫੋਨ ਤਾਂ ਫੋਨ ਤਾਂ ਚਲਾ ਲੈਂਦਾ। ਕਹਿੰਦਾ ਫੋਨ ਲੈ ਗਏ ਉਹ। ਮੈਂ ਕਿਹਾ ਫਿਰ ਤਾਂ ਉਹਨਾਂ ਨੂੰ ਵੀ ਕਹਿੰਦਾ। ਮੈਂ ਕਿਹਾ ਅੱਛਾ ਬੇਟਾ ਜੀ ਗੱਲ ਸੁਣੋ, ਫੋਨ ਲੈ ਜਾਓ, ਸਿਮ ਦੇ ਦਿਓ, ਸਿਮ ਦੇ ਦਿਓ ਬੇਟਾ ਜੀ। ਆ ਬੇਟਾ ਜੀ ਅਮ, ਇਹਦੇ ਵਿੱਚ ਨਾ ਮੇਰਾ ਗੂਗਲ ਪੇ ਚੱਲਦਾ, ਉਹ ਫੋਨ ਲੈ ਜਾਓ, ਉਹਦੇ ਵਿੱਚ ਪੈਸੇ ਹੈਗੇ, ਕਢਾ ਲਿਓ, ਤੁਹਾਨੂੰ ਲੋੜ ਹੋਵੇ। ਮਾਰਿਓ ਨਾ, ਹੋਰ ਨਾ ਮਾਰਿਓ, ਬਹੁਤ ਮਾਰ ਲਿਆ ਬਸ। ਮੈਂ ਕਿਹਾ ਐਂ ਕਰਦਾ ਉਹ ਪੈਗ ਲੱਗੇ ਜੇ ਉਹਨਾਂ ਨੂੰ ਰਾਤ ਨੂੰ ਹਨਾ ਵਾਹਵਾ। ਮੈਂ ਕਿਹਾ ਚੱਲ ਯਾਰ ਹਜੇ ਤੈਨੂੰ ਛੱਡ ਛੁੱਟ ਗਏ। ਮੈਂ ਕਿਹਾ ਵਾਹ ਨਵੀਂ ਪੁ- ਪੁਰਾਣੀ ਨਹੀਂ ਫੇਰੀ ਹਨਾ।
ਹੂੰ ਹੂੰ।
ਇਹ ਪੰਜਾਬ ਦੇ ਹਾਲਾਤ ਹੈ, ਇੰਨਾ ਬੁਰਾ ਹਾਲ ਹੈ ਵੀ ਰਾਤ ਨੂੰ ਮੁੰਡੇ ਲੰਘਣ ਹੀ ਨਹੀਂ ਦਿੰਦੇ, ਜਗ੍ਹਾ ਜਗ੍ਹਾ ਖੜੇ ਆ ਸਿੰਗਲ ਰੋਡਾਂ ਤੇ। ਭਾਈ ਜੇ ਸਿੰਗਲ ਰੋਡਾਂ ਤੇ ਜਾਣਾ ਹੈ, ਇੱਕ ਤਾਂ ਹਨੇਰੇ ਹੋਏ ਔਰਤਾਂ ਨੂੰ ਲੈ ਕੇ ਨਾ ਜਾਓ, ਬਿਲਕੁਲ ਹੀ ਬੰਦ ਕਰ ਦਿਓ ਜਾਣਾ। ਅਸੀਂ ਹੋਰ ਤਾਂ ਹੋਰ ਅਸੀਂ ਬਾਹਰ ਸੁੱਤੇ ਸੀਗੇ ਰਾਤ ਨੂੰ, ਮੁਲਾਜ਼ਮਾਂ ਦੀ ਗੱਡੀ ਆਈ, ਸਾਨੂੰ ਉਠਾਇਆ ਉਹਨਾਂ ਨੇ। ਉਹ ਕਹਿੰਦੇ ਇੱਥੇ ਇਕੱਲੇ ਹੀ ਪਏ ਆ, ਸੁੱਤੇ ਪਿਆਂ ਦੇ ਡੰਡਾ ਫੇਰੂ ਕੋਈ, ਅਸੀਂ ਕਿਹੜਾ ਤੁਹਾਡੇ ਕੋਲ ਹੀ ਖੜੇ ਆ, ਅਸੀਂ ਗੇੜਾ ਦਿੰਦੇ ਆ ਸਾਰੀ ਰਾਤ। ਕਹਿੰਦਾ ਇੱਥੇ ਆਏ ਨਾ ਬਹੁਤ ਤੁਹਾਡਾ ਭਰਿਆ ਭਰੁੰਨਿਆ ਢਾਬਾ। ਕਹਿੰਦਾ ਯਾਰ ਹਜੇ ਤੁਸੀਂ ਚਲਾਇਆ ਹੈ ਨਹੀਂ, ਬਾਹਰ ਪਹਿਲਾਂ ਹੀ ਪੈ ਗਏ ਆ। ਜਿੱਥੇ ਤੁਸੀਂ ਚਲਾ ਲਿਆ, ਗੱਡੀਆਂ ਖੜ ਗਈਆਂ, ਉੱਥੇ ਪਏ ਰਹੋ, ਕੋਈ ਗੱਲ ਨਹੀਂ, ਹੁਣ ਕਾਹਤੋਂ ਕੁੱਟ ਖਾਣ ਨੂੰ ਪਏ ਆ? ਅਸੀਂ ਸਮਝੇ ਨਹੀਂ ਉਹਨਾਂ ਦੀ ਗੱਲ। ਹੁਣ ਸਾਰੀ ਸਮਝ ਆ ਗਈ ਜਦੋਂ ਸਾਡੇ ਵਾਲੇ ਬੰਦੇ ਦੇ ਬੁੱਲ ਵੱਲ ਕੇ ਦੇਖੇ ਸੀ, ਉਹ ਐਂ ਜਿਹੇ ਐਂ ਜੇ ਕਰਦਾ, ਚਾਹ ਵੀ ਨਹੀਂ ਪੀਂਦਾ, ਚਾਹ ਪੀਂਦਾ ਨਾਲ ਐਂ ਜੇ ਕਰਦਾ। ਮੈਂ ਕਿਵੇਂ ਸੈੱਟ ਹੋਏ? ਕਹਿੰਦਾ ਹੁਣ ਨਹੀਂ ਜੀ ਹੋਏ ਜਾਂਦੇ। ਮੈਂ ਕਿਹਾ ਹੁਣ ਤੂੰ ਟਰੱਕ ਲੈ ਕੇ ਨਹੀਂ ਲੰਘਦਾ, ਮੋਟਰਸਾਈਕਲ ਤੇ ਛੱਡ। ਉਹ ਹੁਣ ਟਰੱਕਾਂ ਵਾਲੀਆਂ ਗੱਲਾਂ ਕਰੀ ਜਾਵੇ। ਮੈਂ ਟਰੱਕ ਤੇ ਦਾ ਯਾਰ ਅਗਲੇ ਦੇ ਕੰਨਾਂ ਕੋਲੇ ਤਾਂ ਤੁਹਾਡੇ ਪੈਰ ਹੁੰਦੇ ਆ, ਉਹਨੂੰ ਕਿਹੜਾ ਲੁੱਟ ਲੂ? ਗੱਲ ਕਰ ਤੂੰ ਮੋਟਰਸਾਈਕਲ ਦੀ, ਠੀਕ ਹੈ। ਹੁਣ ਉਹ ਵਿਚਾਰੀ ਇੱਕ ਔਰਤ ਸੀ, ਉਹਦੇ ਲੈ ਪੈਰ ਵੱਢ ਕੇ ਲੈ ਗਏ ਯਾਰ, ਚੰਦ ਚਾਂਦੀ ਲਾਉਣ ਮਾਰੇ ਓਏ, ਗਿੱਟੇ ਹੀ ਵੱਢਤੇ ਓਏ। ਹੈ ਤੁਹਾਡਾ ਬੇੜਾ ਬਹਿ ਜੇ, ਕਿੱਥੇ ਭਰੋਗੇ ਯਾਰ, ਪੈਰ ਹੀ ਲਾਹਦੇ ਨਾਲੋਂ ਯਾਰ ਜ਼ਿੰਦਗੀ ਖਤਮ।
ਹੈਂ।
ਹਾਂਜੀ।
ਫਿਰ ਇੱਕ ਆ ਸਾਡੇ ਭਾਈਚਾਰਾ ਸਾਡਾ ਯਾਰ, ਸੋਸ਼ਲ ਮੀਡੀਆ ਵਾਲਾ ਯਾਰ, ਬਹੁਤ ਗਲਤ ਗੱਲ ਆ। ਹੁਣ ਰਾਜਵੀਰ ਜਵੰਦਾ ਵਿਚਾਰਾ ਚਲੋ ਪੂਰਾ ਹੋ ਗਿਆ, ਉਹਨਾਂ ਦੇ ਘਰਦਿਆਂ ਨੂੰ ਪਤਾ ਵੀ ਦੁੱਖ ਕੀ ਆ ਯਾਰ, ਹਨਾ। ਇਹਨਾਂ ਨੇ ਵਿਊ ਲੈਣ ਮਾਰਿਆ ਨੇ, ਉਹ ਦੁਬਾਰਾ ਮਾਰਤਾ ਯਾਰ, ਉਹ ਕਤਲ ਹੋ ਗਿਆ, ਬੇਰਹਿਮੀ ਨਾਲ ਹੋ ਗਿਆ, ਫਲਾਨਾ ਹੋ ਗਿਆ, ਹਨਾ, ਕੈਮਰੇ ਬੰਦ ਹੋ ਗਏ, ਆਹ ਹੋ ਗਿਆ। ਉਹ ਭਾਈ ਉਹ ਐਕਸੀਡੈਂਟ ਹੀ ਹੋਇਆ, ਮੌਕੇ ਦੇ ਗਵਾਹ ਉੱਥੇ ਢੱਠਿਆਂ ਦੇ ਸੰਨ ਚ ਆਇਆ ਬੰਦਾ, ਗੱਡੀ ਨਾਲ ਤਾਂ ਮਾੜਾ ਜਿਹਾ ਫਿਸਲਦਾ ਫਿਸਲਦਾ ਹੀ ਲੱਗਿਆ ਜਾ ਕੇ, ਹੋਰ ਕੋਈ ਐਡੀ ਗੱਲ ਨਹੀਂ ਸੀਗੀ, ਵਿਚਾਰੇ ਦੀ ਲਿਖੀ ਸੀ, ਢੱਠਿਆਂ ਨੇ ਮਾਰਿਆ ਉਹ। ਠੀਕ ਹੈ। ਰਹੀ ਗੱਲ ਜਿਹੜਾ ਤੁਸੀਂ ਕਹਿੰਦੇ ਹੋ ਨਾਲ ਦਿਆਂ ਦੇ ਕੈਮਰੇ ਕਾਹਤੋਂ ਬੰਦ ਹੋ ਗਏ, ਉਹਨਾਂ ਦੇ ਤਾਂ ਪਹਿਲਾਂ ਹੀ ਬੰਦ ਹੈ, ਉਹਨਾਂ ਦੇ ਤਾਂ ਘਰੋਂ ਹੀ ਨਹੀਂ ਚੱਲਦੇ, ਉਹਨਾਂ ਦਾ ਮੂਵਮੈਂਟ ਦਿਖਾਈ ਨਹੀਂ ਆਪਦੀ। ਸੀਗਾ ਗੱਲ ਜਵੰਦੇ ਦੀ ਬਾਈ ਦੀ, ਉਹਨੇ ਪਹਿਲਾਂ ਕਹਿੰਦਾ ਸੀ, ਕਹਿੰਦਾ ਮੇਰਾ ਕੈਮਰਾ ਬੰਦ ਹੋ ਗਿਆ, ਉਹਨੇ ਗੱਲ ਇਹ ਕਹੀ ਹੈ ਜਦੋਂ ਮੋਟਰਸਾਈਕਲ ਡਿੱਗਿਆ ਪਹਿਲਾਂ ਉਹਦਾ, ਉਹ ਕਹਿੰਦਾ ਮੇਰਾ ਕੈਮਰਾ ਵੀ ਬੰਦ ਹੋ ਗਿਆ ਯਾਰ। ਠੀਕ ਹੈ, ਵੀ ਇਸ ਕਰਕੇ ਯਾਰ ਜਿਨ੍ਹਾਂ ਦਾ ਜਾਂਦਾ ਨਾ ਉਹਨਾਂ ਨੂੰ ਪਤਾ ਵੀ ਤਕਲੀਫ ਕੀ ਹੈ। ਤੇ ਗੱਲ ਮੇਨ ਚੀਜ਼ ਇਹ ਹੈ ਕਿ ਬਾਈ ਡੈੱਡ ਉਦਾਂ ਹੀ ਸੀਗਾ, ਕਿਉਂਕਿ ਡਾਕਟਰ ਮੂੰਹੋਂ ਮੂੰਹ ਤਾਂ ਕਹੀ ਜਾਂਦੇ ਸੀਗੇ ਬ੍ਰੇਨ ਦਾ ਕੰਮ ਛੱਡਿਆ ਵਾ, ਬ੍ਰੇਨ ਦਾ ਕੰਮ ਛੱਡਿਆ ਵਾ, ਦਿਲ ਧੜਕਦਾ। ਉਹ ਕਹਿੰਦੇ ਜਦੋਂ ਨਾ ਬ੍ਰੇਨ ਕੰਮ ਛੱਡ ਜਾਂਦਾ, ਬੰਦਾ ਡੈੱਡ ਹੋ ਜਾਂਦਾ, ਤੇ ਦਿਲ ਤਾਂ ਖਣੀ ਕਿੰਨੇ ਘੰਟੇ ਧੜਕਦਾ ਰਹਿੰਦਾ, ਤੇ ਵੈਂਟੀਲੇਟਰ ਤੇ ਤਾਂ ਧੜਕ ਹੀ ਜਾਣਾ। ਉਹ ਜਿਵੇਂ ਹੁਣ ਵਿਚਾਰਾ ਘੁੰਮਣ ਹੈ, ਹੁਣ ਕਿੱਡਾ ਸਰੀਰ ਸੀ, ਕਿੱਡਾ ਨੌਜਵਾਨ ਸੀਗਾ, ਟਰੈਕਟਰ ਚੱਕ ਦਿੰਦਾ ਸੀ, ਠੀਕ ਹੈ। ਮੈਂ ਕਹਿੰਦਾ ਯਾਰ ਐਡਾ ਸ਼ੇਰ ਦਿਲ ਬੰਦਾ ਯਾਰ, ਹਨਾ, ਕਿੰਨੀਆਂ ਮੱਝਾਂ ਪਾਲਦਾ ਸੀਗਾ ਯਾਰ, ਚੋਂਦਾ ਚੋਂਦਾ ਦੁੱਧ, ਇੱਕ ਮੱਝ ਦਾ ਦੁੱਧ ਮੂੰਹ ਲਾ ਕੇ ਪੀ ਜਾਂਦਾ ਸੀ ਬਾਲਟੀ ਨੂੰ, ਇੰਨੀ ਜਾਨ ਸੀ ਬੰਦੇ 'ਚ। ਤੇ ਉਹਦਾ ਹੁਣ ਆਪਰੇਸ਼ਨ ਕਰਨ ਵਾਸਤੇ ਉਹਨੂੰ ਬੇਹੋਸ਼ ਕਰਨਾ ਚਾਹੀਦਾ ਸੀ। ਬੇਹੋਸ਼ ਕਰਕੇ ਆਪਰੇਸ਼ਨ ਕਰਦੇ, ਸਾਰੀ ਬਾਡੀ ਬੇਹੋਸ਼ ਹੁੰਦੀ। ਉਹਨਾਂ ਨੇ ਕਰ ਲਿਆ ਮੋਢਾ ਸੁੰਨ, ਬਾਡੀ ਦੇ ਇੱਕ ਡੋਜ਼ ਵੱਧ ਲੱਗ ਗਈ ਤੇ ਦਿਲ ਦੇ ਕੋਲੇ ਸੀ, ਤੇ ਉਹਨੇ ਦਿਲ ਸਲੋ ਕਰਤਾ, ਦਿਲ ਸੁੰਨ ਕਰਤਾ, ਦਿਲ ਖੜ ਗਿਆ। ਹੁਣ ਜਿਹੜੀ ਚੀਜ਼ ਨੇ ਸੁੰਨ ਕਰਨਾ, ਉਹਨੇ ਜਿਹੜੀ ਚੀਜ਼ ਨੇ, ਤੁਹਾਨੂੰ ਪਤਾ ਜਦੋਂ ਆਪਾਂ ਨੂੰ ਪਤਾ ਵੀ ਆਪਰੇਸ਼ਨ ਕਰਨਾ, ਇਹਨੂੰ ਦੋ ਘੰਟੇ ਲਈ ਘੰਟੇ ਲਈ ਸੁੰਨ ਕਰਨਾ। ਹੁਣ ਜਦੋਂ ਦਿਲ ਹੀ ਦੋ ਘੰਟੇ ਲਈ ਸੁੰਨ ਹੋ ਗਿਆ ਤਾਂ ਬਸ ਗਿਆ ਕੰਮ। ਦਿਲ ਤਾਂ ਪੰਜ ਮਿੰਟ ਖੜ ਜੇ ਨਹੀਂ ਬੰਦਾ ਮੁੜਦਾ, ਤੇ ਉਹਦਾ ਹੁਣ ਦੋ ਘੰਟੇ ਲਈ ਕਰਤਾ ਉਹਨਾਂ ਨੇ। ਚੰਗਾ ਭਲਾ ਬੰਦਾ ਘਰੋਂ ਚੱਲ ਕੇ ਗਿਆ, ਹਨਾ। ਦੇਖੋ ਲਿਖੀ ਹੁੰਦੀ ਆ ਵੱਡੀ ਗੱਲ ਇਹ। ਮੈਂ ਆਪਣੀ ਵਾਈਫ ਦਾ ਆਪਰੇਸ਼ਨ ਕਰਾਉਣ ਗਿਆ ਮੁਕਤਸਰ ਸਾਹਿਬ, ਤੇ ਸੂਏ ਤੇ ਹਸਪਤਾਲ ਹੈ ਜਲਾਲਾਬਾਦ ਰੋਡ ਤੇ, ਉੱਥੇ ਨਾਲ ਹੀ ਘਰ ਆ ਉਹਨਾਂ ਦੇ। ਮਾਤਾ ਦੇ ਦਰਦ ਹੋਇਆ, ਉਹ ਰਾਤ ਨੂੰ ਉਹਦੀ ਨੂੰਹ ਕੁੜੀ ਆਈ ਵੀ ਸੀ, ਮੁੰਡਾ ਤੇ ਮਾਤਾ, ਚਾਰੇ ਜਾਣੇ ਵਧੀਆ ਆਏ ਆ, ਮੇਰੇ ਕੋਲ ਦੀ ਲੰਘੇ ਆ। ਮੈਨੂੰ ਕਹਿੰਦੇ ਡਾਕਟਰ ਕਿੱਥੇ ਆ? ਮੈਂ ਕਿਹਾ ਇੱਥੇ ਹੋਊ। ਮਾਤਾ ਕਹਿੰਦੀ ਪੁੱਤ ਮੈਂ ਨਾ ਦਰਦ ਜਿਹਾ ਹੁੰਦਾ, ਝੀਸ ਜਿਹੀ ਉੱਠਦੀ ਆ। ਕਹਿੰਦੀ, ਮੈਂ ਕਿਹਾ ਦਿਖਾ ਹੀ ਲਈਏ, ਅੱਜ ਕੱਲ੍ਹ ਕਹਿੰਦੀ ਪਤਾ ਨਹੀਂ ਲੱਗਦਾ। ਤੇ ਮੈਂ ਕਿਹਾ ਇੱਧਰ ਆ ਮਾਤਾ, ਬੈੱਡ ਇੱਧਰ ਪੈ ਜਾਓ। ਮਾਤਾ ਪੈ ਗਈ ਤੇ ਅਸੀਂ ਡਾਕਟਰ ਆ ਗਿਆ। ਡਾਕਟਰ ਆ ਕੇ ਕਹਿੰਦਾ ਵੀ ਇਹ ਤਾਂ ਹੈ ਨਹੀਂ। ਉਹ ਨਹੀਂ, ਮੈਂ ਕਹਿੰਦਾ ਤੁਰ ਕੇ ਆਈ ਆ ਪਤੰਦਰਾ, ਆਪ ਪਈ ਆ ਉੱਥੇ ਜਾ ਕੇ। ਕਹਿੰਦਾ ਦੇਖ ਲਓ ਜੀ ਡੈਡ ਆ। ਲਓ, ਉਹਦੀ ਹੁਣ ਲਿਖੀ ਹਸਪਤਾਲ ਸੀ, ਮਿੰਟਾਂ ਦੋ ਚ ਹੈ ਨਹੀਂ। ਗਰੀਬ ਪਰਿਵਾਰ ਭਾਈ, ਉਹ ਕਮੈਂਟ ਵੀ ਪਾ ਦੇਣਗੇ ਵਿਚਾਰੇ। ਮੈਂ ਤਾਂ ਜਾ ਕੇ ਮਾਤਾ ਨੂੰ ਫਿਰ ਛੱਡ ਕੇ ਵੀ ਆਇਆ ਆਪਦੀ ਗੱਡੀ 'ਚ। ਵੀ ਐਂ ਕੁਛ ਨਹੀਂ ਹੁੰਦਾ ਯਾਰ, ਜੇ ਕੋਈ ਐਂ ਗਰੀਬ ਦਾ ਐਂ ਧੱਕਾ ਹੋ ਜਾਂਦਾ, ਜੇ ਆਪਾਂ ਉਹਨੂੰ ਗੱਡੀ 'ਚ ਘਰੇ ਪਹੁੰਚਾ ਦਿਓਗੇ, ਉਹਨਾਂ ਦਾ ਕਿਰਾਇਆ ਭਾੜਾ ਬਚ ਜਾਂਦਾ ਹਨਾ। ਉਹਨਾਂ ਨੂੰ ਉਹਨੇ ਸੰਨ ਦਾ ਹੀ ਉਹ ਕਾਰ ਵਾਲਾ ਮੰਗੀ ਜਾਵੇ ਹਜ਼ਾਰ ਰੁਪਈਆ, ਕਹਿੰਦਾ ਬੋਡੀ ਲੈ ਕੇ ਜਾਣੀ ਹੈ। ਬੋਡੀ ਮੈਂ ਗੱਡੀ 'ਚ ਪਾਉਂਦਾ ਨਹੀਂ। ਰਾਹ ਹੁਣ ਦੋ ਢਾਈ ਦਾ ਟਾਈਮ ਸੀ। ਮੈਂ ਕੋਈ ਨਾ ਪੁੱਤ, ਮੈਂ ਕਿਹਾ ਗੱਡੀ ਹੈਗੀ, ਮੈਂ ਛੱਡ ਕੇ ਆਉਣਾ, ਕੋਈ ਗੱਲ ਨਹੀਂ। ਇਹ ਫਿਰ ਕੀ ਆ, ਮੈਂ ਕਿਹਾ ਉਹੀ ਮਾਤਾ ਵਿਚਾਰੀ ਯਾਰ ਜਿਹੜੀ ਹੁਣ ਦੋ ਮਿੰਟ ਪਹਿਲਾਂ ਬੋਲਦੀ ਸੀ। ਪਰ ਬੰਦੇ ਨੂੰ ਵੇਖ ਲਾ, ਆਪਦੀ ਬਾਡੀ ਆਪ ਦੀਂਹਦੀ ਹੁੰਦੀ ਹੈ। ਕਹਿੰਦੇ ਮਰਨ ਤੋਂ ਬਾਅਦ ਬੰਦਾ ਕੋਲੇ ਖੜਾ ਹੁੰਦਾ, ਬੰਦਾ ਵੇਖਦਾ ਹੁੰਦਾ ਵੀ ਆਹ ਕੀ ਬਣ ਗਿਆ ਯਾਰ, ਮੈਂ ਤਾਂ ਬਾਹਰ ਹੀ ਨਿਕਲ ਗਿਆ ਇਹ ਚੋਂ ਯਾਰ। ਉਹ ਤਾਂ ਉਹ ਰੋਈ ਜਾਂਦੇ ਆ ਬੈਠੇ ਯਾਰ। ਇਹਨੂੰ ਬੰਦਾ ਬੁਲਾਉਂਦਾ ਵੀ ਆ, ਬੁਲਾ ਨਹੀਂ ਸਕਦਾ, ਆਪਦੇ ਜਾਣੇ ਤਾਂ ਹਲੂਣਦਾ ਵੀ ਹੈ, ਪਰ ਗੱਲ ਬਣਦੀ ਨਹੀਂ, ਕਿਉਂਕਿ ਉਹ ਆਪਾਂ ਨੂੰ ਖਿਆਲਾਂ 'ਚ ਆਉਂਦਾ, ਜਿਵੇਂ ਆਪਣੇ ਹੁਣ ਦਿਮਾਗ 'ਚ ਆਉਂਦਾ ਹਨਾ, ਆਪਾਂ ਸੋਚਦੇ ਰਹਿੰਦੇ ਹਾਂ, ਫਿਰ ਸੁੱਤੇ ਪਿਆਂ ਦੇ ਆਪਣੇ ਸੁਪਨੇ 'ਚ ਆਉਂਦਾ। ਤੇ ਜਿਹੜੀ ਗੱਲ ਰਹੀ, ਆਪਾਂ ਜਦੋਂ ਫੁੱਲ ਪਾਉਣ ਜਾਂਦੇ ਹਾਂ, ਕਹਿੰਦੇ ਵੀ ਦਿਖਾਈ ਦਿੰਦਾ ਕੀ ਨਾ, ਉਹ ਗੱਲਾਂ ਬਿਲਕੁਲ ਸੱਚ ਆ ਬਈ, ਉਹ ਗੱਲਾਂ ਐ ਸੱਚ ਆ। ਮੈਂ ਸਾਡੇ ਵਾਲੇ ਗੱਬਰ ਦੇ ਫੁੱਲ ਪਾਉਣ ਗਿਆ ਸੀ, ਮੈਂ ਬੱਸ 'ਚ ਪੈ ਗਿਆ, ਇਹ ਉੱਥੇ ਪੈ ਗਏ, ਫੁੱਲ ਮੈਂ ਰੈਕ 'ਚ ਰੱਖਤੇ, ਠੀਕ ਹੈ ਜੀ। ਨਿਗਾਹ ਰੱਖਿਆ ਕਰ, ਪੱਤਾ ਪੱਤਾ ਵੀ ਨਹੀਂ ਪਾਉਣਾ, ਇਹੋ ਜਿਹਾ ਪੱਤਾ ਹੁੰਦਾ ਨਾ ਜਿਹੜਾ ਕਾਲਾ ਹੋਇਆ ਉਹ ਵੀ ਕੱਢ ਦੇਗਾ ਭਾਈ। ਮੈਂ ਕਿਹਾ ਨਾ ਚਾਰ ਵਜੇ ਉੱਠ ਖੜਾਂਗੇ, ਫਿਕਰ ਮੈਨੂੰ ਬਹੁਤ, ਮੈਂ ਕਿਹਾ ਯਾਰ ਉਹ ਨਾ ਵੀ ਉੱਠਿਆ ਹੀ ਨਾ ਜਾਵੇ ਹਨਾ, ਵਾਹਵਾ ਸੰਗਤ ਸੀ ਨਾਲ। ਤੇ ਚਲੋ ਭਾਈ ਮੈਂ ਬੱਸ ਜਾ ਕੇ ਪੈ ਗਿਆ ਤੇ ਪੂਰੇ ਚਾਰ ਵਜੇ ਆ ਕੇ ਮੈਨੂੰ ਗੱਬਰ ਨੇ ਉਠਾ ਲਿਆ, ਬਾਈ ਬਾਈ ਚਾਰ ਵੱਜ ਗਏ, ਜਾ ਠਾ ਉਹਨਾਂ ਨੂੰ, ਕਹਿੰਦਾ ਫਿਰ ਲੇਟ ਹੋ ਜਾਓਗੇ, ਉੱਠੋ। ਮੈਂ ਭੱਜ ਕੇ ਉੱਠਿਆ ਭੜਕ ਕੇ, ਮੈਂ ਕਿਹਾ ਹਾਂ ਗੱਬਰਾ। ਉਹ ਬੱਸ ਆ ਮੁੰਡਾ ਪਾਲਾ ਸੀਗਾ ਸੇਖੇ ਦਾ, ਉਹ ਮੈਨੂੰ ਕਹਿੰਦਾ ਕੀ ਹੋ ਗਿਆ ਬਾਬਾ? ਮੈਂ ਕਿਹਾ ਯਾਰ ਗੱਬਰ ਆਇਆ ਸੀ ਯਾਰ। ਅੱਛਾ, ਮੈਂ ਕਿਹਾ ਮੈਨੂੰ ਉਠਾ ਕੇ ਗਿਆ ਯਾਰ ਬਾਈ ਯਾਰ। ਦੇਖੋ ਦਿਲਾਂ ਦੀਆਂ ਤਾਰਾਂ ਆਪਦੇ ਮਿੱਤਰ ਪਿਆਰੇ ਨੂੰ ਮਿਲਣਾ ਬੰਦੇ ਨੇ, ਹਨਾ। ਐਂ ਹੁੰਦਾ ਜਦੋਂ ਬੰਦਾ ਆਪਦਿਆਂ ਨੂੰ ਮਿਲਦਾ ਯਾਰ ਕੇਰਾਂ ਦਾ ਯਾਰ, ਤੇ ਜਾਣ ਨੂੰ ਜੀ ਕਿਸੇ ਦਾ ਨਹੀਂ ਕਰਦਾ, ਪਛਤਾਉਂਦਾ ਉਹ ਵੀ ਹੁੰਦਾ, ਮਰ ਕੇ ਵੀ ਪਛਤਾਉਂਦਾ ਉਹ ਵੀ ਆਹ ਕੀ ਹੋ ਗਿਆ ਮਨਾ, ਮੈਂ ਤਾਂ ਜਾਣਾ ਨਹੀਂ ਸੀ ਇੱਥੋਂ। ਜੀ ਉਹਦਾ ਵੀ ਨਹੀਂ ਕਰਦਾ ਹੁੰਦਾ ਜਾਣ ਨੂੰ ਯਾਰ। ਤਾਂ ਹੀ ਕਹਿੰਦੇ ਆ ਉਹ ਗੁਰਦਾਸ ਮਾਨ ਨੇ, ਰੰਗਲੀ ਦੁਨੀਆ ਤੋਂ ਹਨਾ ਜੀ ਨਹੀਂ ਜਾਣ ਨੂੰ ਕਰਦਾ, ਪਰ ਜਾਣਾ ਪੈਂਦਾ ਭਾਈ। ਇਸ ਕਰਕੇ ਸਿਆਣੇ ਕਹਿੰਦੇ ਜਿਹੜਾ ਚੰਗਾ ਬੰਦਾ ਨਾ, ਜਿਹੜਾ ਬੰਦਾ ਦੂਜਿਆਂ ਨੂੰ ਖੁਸ਼ੀ ਬਣਦਾ ਨਾ, ਉਹਦੀ ਆਪ ਦੀ ਉਮਰ ਥੋੜੀ ਹੁੰਦੀ ਹੈ ਤਾਂ ਬਣਦਾ, ਹੋਰ ਗੱਲ ਕੋਈ ਨਹੀਂ। ਕਿਉਂਕਿ ਹੁਣ ਆਪਾਂ ਕਹਿ ਦਿੰਦੇ ਆ, ਹੁਣ ਮਾਨਕ ਨੇ ਕਹੀ, ਜਿਵੇਂ ਇਹਨਾਂ ਨੇ ਗਾਣਾ ਗਾਇਆ ਸੀਗਾ ਵੀ ਬਿੰਦਰਖੀਏ ਨੇ ਗਾਤਾ ਹਨਾ, ਮੈਂ ਤਿੜਕੇ ਘੜੇ ਦਾ ਪਾਣੀ ਕੱਲ ਤੱਕ ਨਹੀਂ ਰਹਿਣਾ। ਉਹਦੇ ਘਰ ਵਾਲੀ ਲੜੀ ਵੀ ਸੀ ਪਹਿਲਾਂ ਵੀ, ਉਹਨੇ ਕੋਈ ਇਹੋ ਜਿਹਾ ਗਾਣਾ ਗਾਇਆ ਸੀ ਤੇ ਐਕਸੀਡੈਂਟ ਹੋ ਗਿਆ ਸੀ ਉਹਦਾ। ਉਹ ਕਹਿੰਦੀ ਨਹੀਂ ਇਹ ਇਹ ਨਹੀਂ ਗਾਉਣਾ, ਉਹਨੇ ਫੇਰ ਵੀ ਗਾਤਾ ਤੇ ਪਰ ਰਿਹਾ ਨਹੀਂ। ਤੇ ਮਾਨਕ ਨੇ ਗਾਇਆ ਸੀਗਾ ਪੰਜ ਜਲਾਲਾਂ ਵਾਲਿਆ। ਜਲਾਲ ਤਾਂ ਉਹਦਾ ਬਠਿੰਡੇ 'ਚ ਹੈ, ਜਲਾਲ ਤਾਂ ਉਹਦਾ ਭਗਤੇ ਵਾਲਾ ਹੈ ਪਿੰਡ, ਪਰ ਕਿਹਾ ਉਹਨੇ ਪੰਜ ਜਲਾਲਾਂ ਵਾਲਿਆ ਮਾਨਕਾ, ਕਾਹਤੋਂ ਕਿਹਾ ਉਹਨੇ? ਫੇਰ ਉਹਨੂੰ ਪਤਾ ਸੀਗਾ ਜਿਹੜੀ ਉਹਦੀ ਕਬਰ ਆ ਉਹ ਜਲਾਲ ਦੀ ਵਾਲ ਬਣੀ ਆ ਕੇ, ਉਹ ਪੰਜ ਹੈ ਜਲਾਲ, ਉਹ ਰਾਏਕੋਟ ਕੋਲੇ ਬਣਾਈ ਆ ਉਹਦੇ ਘਰ ਵਾਲੀ ਨੇ, ਜਦੋਂ ਕਬਰ ਖੋਦ ਲਈ ਸੀਗੀ, ਰੌਲਾ ਪਿਆ ਪਿੰਡ 'ਚ, ਤੇ ਉਹ ਉੱਥੇ ਆ ਕੇ ਬਣੀ ਹੈ। ਫਿਰ ਜੇ ਸੋਚੀਏ ਮਾਨਕ ਨੇ ਵੀ ਪਹਿਲਾਂ ਤਾਂ ਹੀ ਕਹਤਾ ਸੀ ਪੰਜ ਜਲਾਲਾਂ ਵਾਲਿਆ, ਉਹਨੂੰ ਪਤਾ ਸੀ ਮੇਰਾ ਕੋਈ ਪਤਾ ਨਹੀਂ ਕਿਹੜੇ ਜਲਾਲ 'ਚ ਜਾ ਕੇ ਮੇਰੀ ਜਗ੍ਹਾ ਬਣਨੀ ਹੈ। ਜੰਮਿਆ ਭਗਤੇ ਕੋਲੇ ਜਲਾਲ 'ਚ ਹੈ ਤੇ ਜਗ੍ਹਾ ਬਣਦੀ ਹੈ ਰਾਏਕੋਟ ਕੋਲੇ ਜਲਾਲ ਦੀ ਵਾਲ। ਇਸ ਕਰਕੇ ਵੀ ਬੰਦੇ ਦੀ ਜਿਹੜੀ ਗੱਲ ਹੈ, ਕੋਈ ਨਾ ਕੋਈ ਤਾਂ ਬੰਦੇ ਦੀ ਬਾਣੀ ਹੈ ਜਿਹੜੀ ਭਵਿੱਖ ਬਾਣੀ ਸੱਚ ਹੁੰਦੀ ਹੈ। ਭਾਖਿਆ ਭਉ ਅਪਾਰ, ਇਹ ਜਿਹੜੀ ਮੂੰਹ ਦੀ ਭਾਖਿਆ ਇਹ ਅਪਾਰ ਹੈ, ਇਹ ਬਹੁਤ ਭਾਖਿਆ ਸੱਚ ਹੋ ਜਾਂਦੀ ਹੈ, ਆਪਾਂ ਧਿਆਨ ਨਹੀਂ ਦਿੰਦੇ, ਠੀਕ ਹੈ ਨਾ। ਤੇ ਜਿਹੜਾ ਵੀ ਸੱਜਣ ਮਿੱਤਰ ਭਾਈ ਆਉਣਾ ਚਾਹੁੰਦਾ ਮੋਗੇ, ਸਾਡੇ ਕੋਲੇ ਸੰਧਵਾਂ ਸੰਧੂਆਂ ਵਾਲਾ ਰੋਡ ਪੁੱਛ ਲਿਓ, ਸੰਧੂਆਂ ਨੇ ਪਿੰਡ ਨੂੰ ਜਾਂਦਾ ਰੋਡ, ਸਿੰਗਲ ਰੋਡ ਹੈ ਇਹ, ਤੇ ਬਿਲਕੁਲ ਬਾਘੇ ਪੁਰਾਣੇ ਵਾਲੇ ਪਾਸੇ ਜਾ ਕੇ ਬਾਈਪਾਸ ਤੇ ਐਂਡ ਜੇ ਤੇ ਚਰਸਤਾ ਪੈਂਦਾ, ਚਰਸਤੇ ਦੇ ਉੱਤੇ ਦੋ ਮੰਜ਼ਿਲਾ ਆਪਣਾ ਹੋਟਲ ਹੈ, ਠੀਕ ਹੈ, ਤੇ ਸੰਧੂਆਂ ਵਾਲੀ ਸੜਕ ਦੇ ਬਿਲਕੁਲ ਸਾਹਮਣੇ ਹੈ। ਤੇ ਫਿਲਹਾਲ ਤਾਂ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਹੈ, ਇੱਕ ਦੋ ਦਿਨਾਂ 'ਚ ਦੂਜਾ ਵੀ ਚੱਲ ਪਊਗਾ। ਤੇ ਜੇ ਕੋਈ ਕਣਕ ਦੀ ਰੋਟੀ ਖਾਣੀ ਚਾਹੁੰਦਾ ਉਹ ਵੀ ਹਾਜ਼ਰ ਹੈ ਜੀ। ਤੇ ਆਓ ਸਾਰੇ ਭਰਾ ਇੱਥੇ ਰੌਣਕਾਂ ਲਾਇਆ ਕਰੀਏ, ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।